ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਣ ਲੱਗੇ ਹਾਂ, ਆਪਾਂ ਜਿਵੇਂ ਲਾਈਨਿੰਗ ਵਾਲੇ ਸੂਟ ਆਉਂਦੇ ਨੇ, ਜੋਰਜੱਟ ਦਾ ਸੂਟ ਹੈ ਇਹ ਵਾਲਾ ਆਪਣਾ ਵਰਕ ਹੋਇਆ ਹੋਇਆ। ਇਸ ਤੇ ਆਪਾਂ ਟਾਪਟਾ ਲਾਉਣ ਲੱਗੇ ਹਾਂ ਨੀਚੇ। ਟਾਪਟੇ ਨੂੰ ਆਪਾਂ ਅਟੈਚ ਕਰਨਾ ਦੱਸਾਂਗੇ। ਵੈਸੇ ਲੰਬਾਈ ਚੌੜਾਈ ਆਪਾਂ ਨਾਪ ਦੇ ਹਿਸਾਬ ਨਾਲ ਇਹਦੀ ਉਤਾਰ ਲਈਏ। ਟਾਪਟੇ ਦੀ ਲੰਬਾਈ ਲਾ ਕੇ ਆਪਾਂ ਵਿਛਾ ਕੇ ਉੱਤੇ ਪ੍ਰੈਸ ਫੇਰ ਲਈਏ। ਉਸ ਤੋਂ ਬਾਅਦ ਆਪਾਂ ਜਿਹੜਾ ਰਿਵਲ ਸਿਵਲ ਟੇਪ ਆ, ਇਹਦੇ ਨਾਲ ਆਪਾਂ ਛੋਟੇ ਛੋਟੇ ਪੀਸ ਕਰਕੇ ਇੱਦਾਂ ਧਰ ਲੈਣੇ ਆ। ਪੀਸ ਇਸ ਤਰ੍ਹਾਂ ਧਰਨੇ ਵੀ ਆਪਾਂ ਬਿਲਕੁਲ ਕੰਢੇ ਤੇ ਨਹੀਂ ਧਰਨੇ, ਇੱਕ ਇੰਚ ਦੀ ਜਗ੍ਹਾ ਆਪਾਂ ਛੱਡ ਕੇ ਧਰਾਂਗੇ। ਪਹਿਲਾਂ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਸਾਰਾ ਕਰ ਲੈਣਾ ਵਾ। ਇਸ ਤਰ੍ਹਾਂ ਆਪਾਂ ਤਿੰਨਾਂ ਪਾਸੇ ਲਗਾ ਲਈਏ, ਨਾ ਹੀ ਆਪਾਂ ਸੈਂਟਰ 'ਚ ਲਗਾਣੀ ਹੈ, ਨਾ ਹੀ ਨੀਚੇ ਆਪਾਂ ਫੋਲਡ ਕਰਨਾ ਵਾ, ਇੱਥੇ ਲਗਾਈਏ। ਸੈਂਟਰ 'ਚ ਵੀ ਕੋਈ ਨਹੀਂ ਲਗਾਣੀ, ਤਿੰਨਾਂ ਸਾਈਡਾਂ ਤੇ ਲਗਾ ਲਈਏ। ਇੱਧਰ ਲੈਂਥ ਵੱਲ ਤੇ ਉੱਪਰ ਆ ਕੇ ਉੱਪਰਲੇ ਸਾਈਡ ਤੀਰੇ ਦੀ ਕਟਾਈ ਕਰਨ ਵਾਸਤੇ, ਇਹ ਇੱਧਰਲੀ ਸਾਈਡ ਆ। ਇਸ ਤਰ੍ਹਾਂ ਹੁਣ ਆਪਾਂ ਦੱਸਾਂਗੇ ਤੁਹਾਨੂੰ ਉੱਪਰ ਕੱਪੜਾ ਵਿਛਾਉਣਾ, ਕੱਪੜਾ ਕਿਸ ਤਰੀਕੇ ਵਿਛਾਉਣਾ। ਇਸ ਤਰੀਕੇ ਹੁਣ ਆਪਾਂ ਕੱਪੜਾ ਵਿਛਾਵਾਂਗੇ। ਇਸ ਤਰ੍ਹਾਂ ਉੱਪਰ ਸਾਰਾ ਕਰਨਾ ਵੀ ਆਪਣਾ ਜਿਹੜਾ ਟੇਪ ਆ ਉਹ ਦਿਸੇ ਨਾ। ਇਸ ਤਰ੍ਹਾਂ ਆਪਾਂ ਸਾਰੇ ਕਰ ਲੈਣੀ ਹੈ ਨੀਚੇ ਤੋਂ ਵੀ। ਸਭ ਤੋਂ ਪਹਿਲਾਂ ਉੱਪਰੋਂ ਆਪਾਂ ਕਰਨਾ ਸ਼ੁਰੂ ਕਰਾਂਗੇ, ਉੱਪਰ ਤੋਂ ਸਾਈਡ ਦੇ ਦੇਖੋ ਇਸ ਤਰ੍ਹਾਂ ਉੱਪਰ ਤੋਂ। ਉੱਪਰ ਤੋਂ ਹੁਣ ਆਪਾਂ ਨੀਚੇ ਨੂੰ ਜਾਣਾ। ਫਿਰ ਹੁਣ ਇੱਧਰਲੀ ਸਾਈਡ ਤੇ ਆਪਾਂ ਪਹਿਲਾਂ ਫੇਰ ਕੇ ਇਸ ਤਰ੍ਹਾਂ ਨੀਚੇ ਨੂੰ ਇਸ ਤਰ੍ਹਾਂ ਧਿਆਨ ਰੱਖਣਾ ਵੀ ਤਾਰ ਨਾਲ ਇਕੱਠੀ ਨਾ ਹੋਵੇ। ਹੁਣ ਇੱਧਰੋਂ ਆਪਾਂ ਇੱਧਰ ਲੈ ਕੇ ਜਾਣਾ, ਪ੍ਰੈਸ ਮਾਰ ਦੋ ਹਲਕੀ ਹਲਕੀ, ਜਿਹੜਾ ਵੀ ਵਾਲ ਵਾ ਆਪਣਾ ਉੱਧਰ ਚਲ ਜਾਏਗਾ।
ਟੇਪ ਜਿਹੜੀ ਨੀਚੇ ਹੀ ਆਉਣੀ ਚਾਹੀਦੀ, ਥੱਲੇ ਨਹੀਂ ਹੋਣੀ ਚਾਹੀਦੀ। ਸੈਂਟਰ ਤੋਂ ਵੀ ਆਪਾਂ ਨੀਚੇ ਨੂੰ ਹੀ ਲੈ ਕੇ ਆਉਣਾ ਜੋ ਵੀ ਕੱਪੜੇ ਦਾ ਵਰਕ। ਇਸ ਤਰੀਕੇ ਆਪਾਂ ਰਿਵਲ ਸਿਵਲ ਟੇਪ ਦੇ ਨਾਲ ਲਾਉਣ ਅਟੈਚ ਕਰਨਾ। ਸੈਂਟਰ 'ਚ ਨਹੀਂ ਲਾਈ, ਤਿੰਨਾਂ ਸਾਈਡਾਂ ਤੇ ਲਗਾਈ ਸੀ। ਪ੍ਰੈਸ ਚੰਗੀ ਤਰ੍ਹਾਂ ਫੇਰ ਲੈਣੀ ਆਪਾਂ। ਹੁਣ ਦੇਖੋ, ਆਪਾਂ ਚੈੱਕ ਕਰ ਸਕਦੇ ਆਪਣੇ ਨਾਲ ਆਹ ਅਟੈਚ ਹੋ ਗਿਆ ਕੱਪੜਾ, ਇਧਰੋਂ ਵੀ ਆ ਉੱਤੋਂ ਵੀ ਨਾਲ ਕੱਪੜਾ ਅਟੈਚ ਹੋ ਗਿਆ, ਚੱਕ ਨਹੀਂ ਹੁੰਦਾ ਇਕੱਲਾ। ਆ ਦੇਖੋ, ਹੁਣ ਆਪਾਂ ਤੀਰੇ ਦੀ ਕਟਾਈ ਕਰਨੀ ਹੈ, ਨਾਲ ਇਕੱਠਾ ਹੀ ਕੱਪੜਾ ਆਪਣਾ ਇਹਦਾ ਅਟੈਚ ਕਰਨਾ। ਹੁਣ ਆਪਾਂ ਇਸ ਤਰੀਕੇ ਸੈਂਟਰ ਤੋਂ ਚੱਕ ਕੇ ਇਹਦੀ ਭਾਣ ਪਾ ਲਵਾਂਗੇ। ਇਹਨੂੰ ਵਿੱਚ ਲੱਗੀ ਆਉਣਾ ਆਪਾਂ ਤੀਰੇ ਦੀ ਕਟਾਈ ਕਰਨ ਵਾਸਤੇ। ਇੱਥੋਂ ਆਪਾਂ ਬਰੋਬਰ ਕਢਾਈ ਨਾਲ ਕਢਾਈ ਬਰੋਬਰ ਕਰਕੇ ਇੱਥੇ ਆਪਾਂ ਸੂਈ ਵਗੈਰਾ ਕੋਈ ਪਿੰਨ ਵਗੈਰਾ ਮਿਲਾ ਲਵਾਂਗੇ ਕਿ ਜਿਹੜੀ ਇਹ ਬਰੋਬਰ ਰਵੇ ਵਰਕ, ਅੱਗੇ ਪਿੱਛੇ ਨਾ ਹੋ ਜਾਵੇ। ਇੱਥੋਂ ਆਪਾਂ ਸੈਂਟਰ 'ਚ ਵੀ ਇੱਕ ਇੱਥੇ ਵੀ ਪਿੰਨ ਲਗਾਵਾਂਗੇ। ਇਸ ਤਰੀਕੇ ਹੁਣ ਆਪਾਂ ਇਧਰ ਵੀ ਪਹਿਲਾਂ ਉੱਪਰ ਇੱਥੋਂ ਲਾ ਲਿਆ। ਹੁਣ ਆਪਾਂ ਜਿਹੜੀ ਗਲਾਈ ਦੀ ਸ਼ੇਪ ਆ, ਇਹਨੂੰ ਵੀ ਬਰੋਬਰ ਕਰਕੇ, ਆ ਦੇਖੋ, ਆ ਗਲਾਈ ਦੀ ਸ਼ੇਪ ਨਾਲ ਕੋਨੇ ਨਾਲ ਕੋਨਾ ਮਿਲਾ ਕੇ ਇੱਕ ਇੱਥੇ ਆਪਾਂ ਲਾਵਾਂਗੇ, ਇੱਕ ਇੱਥੇ ਲਗਾਵਾਂਗੇ ਆਪਾਂ, ਆ ਜਿੱਥੇ ਖਤਮ ਹੁੰਦੀ ਕਢਾਈ। ਇਸ ਤਰ੍ਹਾਂ ਲਗਾਉਣ ਨਾਲ ਹੁਣ ਆਪਾਂ ਨੂੰ ਤੀਰੇ ਦਾ ਡਰਾਫਟ ਕਰਨਾ ਥੋੜਾ ਆਸਾਨ ਹੋ ਜਾਏਗਾ। ਇਸ ਤਰ੍ਹਾਂ ਹੁਣ ਆਪਾਂ ਪਾਣੀ ਪਾ ਲਾਂਗੇ।
ਇਸੇ ਤਰੀਕੇ ਹੁਣ ਆਪਾਂ ਪਿਛਲੇ ਪੱਲੇ ਦਾ ਵੀ ਦੇਖੋ ਅਟੈਚ ਕਰ ਲਈਏ ਲਾਉਣ। ਅਟੈਚ ਕਰਕੇ ਸੈਂਟਰ ਦੀ ਭਾਨ ਪਾਈ ਹੋਈ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਨੀ ਉੱਪਰ ਹੀ ਰੱਖ ਲੈਂਦੇ ਆਪਾਂ, ਇਸ ਤਰ੍ਹਾਂ ਵਿਛਾਇਆ ਹੋਇਆ, ਉੱਪਰ ਆਪਾਂ ਬੈਕ ਪੱਲਾ ਪਾ ਲਾਂਗੇ। ਇਸ ਤਰੀਕੇ ਫਿਗਰ ਰੱਖ ਲਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਵੀ ਦੇਖਣਾ ਵੀ ਆਪਣਾ ਨੈਕ ਜਿਹੜਾ ਵਾ ਬਰੋਡ ਜ਼ਿਆਦਾ ਤਾਂ ਨਹੀਂ ਇਹਦੇ ਵਿੱਚੋਂ, ਜਿਵੇਂ ਇੱਥੇ ਤੱਕ ਆਪਣੇ ਬਰੋਬਰ ਆਇਆ ਹੋਇਆ ਵਰਕ, ਬਰੋਡ ਆਪਣਾ ਸਹੀ ਹੋਈ ਹੈ। ਕਈ ਵਾਰ ਜ਼ਿਆਦਾ ਹੁੰਦਾ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਅੱਗੇ ਵਧਾ ਕੇ ਰੱਖਣਾ ਪੈਂਦਾ ਵਾ। ਇਸ ਕਰਕੇ ਹੁਣ ਆਪਾਂ ਬੈਕ ਕਰਾਂਗੇ ਇਹਦਾ। ਇਹ ਹੈਗਾ ਹੁਣ ਆਪਣਾ ਬਾਜੂ ਦਾ ਕੱਪੜਾ। ਬਾਜੂ ਦੇ ਦੋਨਾਂ ਪਾਸੇ ਕਢਾਈ ਕੀਤੀ ਹੋਈ ਸੀਗੀ, ਇੱਧਰ ਕੱਪੜਾ ਘੱਟ ਸੀਗਾ ਤੇ ਇੱਧਰ ਜ਼ਿਆਦਾ ਸੀਗਾ ਥੋੜ੍ਹਾ ਜਿਹਾ। ਜ਼ਿਆਦਾ ਵਾਲੇ ਪਾਸੇ ਆਪਾਂ ਮੋਢਾ ਰੱਖਿਆ, ਕਿਉਂਕਿ ਆਪਾਂ ਜੇ ਇੱਧਰ ਰੱਖਦੇ ਸੀ ਤੇ ਆਪਣੀ ਜਿਹੜੀ ਕਢਾਈ ਵਾਲੀ ਲੁੱਕ ਵਿੱਚ ਕਟਾਈ ਹੋ ਜਾਣੀ ਸੀਗੀ, ਸੀਨ 'ਚ ਆ ਜਾਣੀ ਸੀ। ਇਸ ਕਰਕੇ ਆਪਾਂ ਜਿਹੜਾ ਕੱਪੜਾ ਜ਼ਿਆਦਾ ਸੀ ਇੱਧਰ ਰੱਖ ਲਿਆ ਉੱਪਰ ਮੋਢੇ ਦੀ ਸਿਲਾਈ ਕਰਨ ਵਾਸਤੇ। ਤੇ ਹੁਣ ਆਪਣੇ ਇਹਦੇ ਇੱਧਰਲੀ ਸਾਈਡ ਹੈ ਮੂਹਰੀ ਲੇਡੀ ਕਰਨ ਵਾਸਤੇ ਕੱਪੜਾ ਘੱਟ ਆ, ਆਪਾਂ ਲੇਡੀ ਦੇ ਨਹੀਂ ਕਰ ਸਕਦੇ ਹੈਗੇ। ਤੇ ਇਹ ਆਪਾਂ ਲੇਡੀ ਕਰਨੀ ਨਹੀਂ ਹੈਗੀ ਤਾਂ ਆਪਾਂ ਲਾਉਣ ਇਸ ਤਰੀਕੇ ਅਟੈਚ ਕਰ ਸਕਦੇ ਹਾਂ। ਜਿਵੇਂ ਹੁਣ ਆਹ ਬਾਜੂ ਸਿੱਧੀ ਹੈ, ਇਹਨੂੰ ਪੁੱਠੀ ਕਰਕੇ ਇਸ ਤਰ੍ਹਾਂ ਆਪਾਂ ਸੀਨ ਲਗਾਵਾਂਗੇ। ਸੀਨ ਆਪਾਂ ਪੱਕੀ ਲਾਣੀ ਹੈ। ਇਸ ਤਰ੍ਹਾਂ ਹੁਣ ਬਾਜੂ ਆਪਾਂ ਸਿੱਧੀ ਕਰ ਲੈਣੀ ਹੈ। ਇਸ ਤਰੀਕੇ ਹੁਣ ਆਪਾਂ ਜੇ ਲੈਸ ਲਗਾਉਣੀ ਹੋਏਗੀ ਲੈਸ ਦੀ ਲੁੱਕ ਦੇਵਾਂਗੇ, ਨਹੀਂ ਤੇ ਆਪਾਂ ਜਦੋਂ ਇੱਥੋਂ ਤਰਪਾਈ ਕਰਾਵਾਂਗੇ ਇਸ ਤਰ੍ਹਾਂ ਜਿਹੜਾ ਨੀਚੇ ਵਾਲਾ ਕੱਪੜਾ ਲਾਉਣ ਵਾਲਾ ਹੈ ਉਹਨੂੰ ਨੀਚੇ ਰੱਖਾਂਗੇ। ਦੇਖੋ ਪੂਰੀ ਲੁੱਕ ਵੀ ਆ ਗਈ, ਡਿਜ਼ਾਈਨ ਵੀ ਬਚ ਗਿਆ ਤੇ ਆਪਣੀ ਲਾਉਣ ਵੀ ਨਾਲ ਅਟੈਚ ਹੋ ਗਿਆ। ਜੇ ਬਾਜੂ ਵਰਕ ਵਾਲੀ ਹੋਵੇ, ਉਹਦੇ ਕੱਪੜਾ ਅੱਗੇ ਘੱਟ ਹੋਵੇ ਤੇ ਉਹਨੂੰ ਇਸ ਤਰ੍ਹਾਂ ਕੇ ਲਾਉਣ ਅਟੈਚ ਕਰੋ। ਹੁਣ ਇਸ ਤਰ੍ਹਾਂ ਆਪਾਂ ਇਹਦੇ ਨਾਲ ਲਾਉਣ ਅਟੈਚ ਕਰਨੀ ਹੈ ਰਿਵਲ ਸਿਵਲ ਟੇਪ ਦੇ ਨਾਲ। ਪਹਿਲਾਂ ਆਪਾਂ ਲਾਉਣ ਅਟੈਚ ਕਰ ਲਈ ਅੱਗੇ ਵਾਲੀ, ਤੇ ਹੁਣ ਇਸ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਇਕੱਠੀ ਵੀ ਲਗਾ ਸਕਦੇ ਹਾਂ, ਜੇ ਆਪਾਂ ਘੱਟ ਵੀ ਕਰਨੀ ਤਾਂ ਵੀ ਘੱਟ ਵੀ ਕਰ ਸਕਦੇ ਹਾਂ ਇਸ ਤਰੀਕੇ। ਥੋੜ੍ਹੀ ਇਸ ਤੋਂ ਅੱਧਾ ਇੰਚ ਅੰਦਰ ਰੱਖਾਂਗੇ। ਪੀਸ ਪਹਿਲਾਂ ਪਾਸੇ ਨੂੰ ਇਸ ਤਰੀਕੇ ਨਾਲ ਰੱਖ ਲਈ ਲਾਉਣ। ਪਹਿਲਾਂ ਪ੍ਰੈਸ ਮਾਰ ਕੇ ਐਨ ਚੰਗੀ ਤਰ੍ਹਾਂ ਵਲ ਕੱਢ ਲੈਣੇ ਨੇ, ਵਲ ਨਾ ਹੋਣ ਵਿੱਚ। ਹੁਣ ਇਸ ਤਰੀਕੇ ਆਪਾਂ ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਮੂਹਰੀ ਤੋਂ ਮਾਰਾਂਗੇ ਪ੍ਰੈਸ। ਨੀਚੇ ਵਾਲਾ ਕੱਪੜਾ ਨੀਚੇ ਰਵੇ, ਉੱਪਰ ਵਾਲਾ ਉੱਪਰ। ਇੱਥੋਂ ਹੁਣ ਆਪਾਂ ਉੱਪਰ ਨੂੰ ਜਾਵਾਂਗੇ ਇਸ ਤਰੀਕੇ। ਇਹ ਆਪਣੀ ਸਾਈਡ ਤੇ ਇੱਕ ਸਾਈਡ ਦੀ ਮਿਆਨੀ ਪੈ ਗਈ। ਹੁਣ ਆਪਣੀ ਚੰਗੀ ਤਰ੍ਹਾਂ ਲਾਉਣ ਐਨ ਪੂਰੀ ਅਟੈਚ ਹੋ ਗਈ। ਇਸ ਤਰ੍ਹਾਂ ਆਪਾਂ ਚੱਕ ਚੱਕ ਕੇ ਨਹੀਂ ਕਰਨੀ ਹੈਗੀ, ਜਦੋਂ ਆਪਾਂ ਘੁੰਮਾਣੀ ਹੈ ਇਸ ਤਰ੍ਹਾਂ ਪ੍ਰੈਸ ਥੱਲੇ ਨੀਚੇ ਦੱਬ ਕੇ ਅਟੈਚ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਵਾਧੂ ਕੱਪੜਾ ਵਾ ਇਹਦੀ ਕਟਾਈ ਵੀ ਕਰ ਸਕਦੇ ਹਾਂ। ਇਸ ਤਰੀਕੇ ਬਰੋਬਰ ਸ਼ੇਪ ਦੇ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਸ਼ੇਪ ਦੇ ਦਾਂਗੇ। ਇਹ ਹੈਗਾ ਜੀ ਤਰੀਕਾ ਆਪਣਾ ਟੇਪ ਨਾਲ ਲੋਨ ਅਟੈਚ ਕਰਨ ਦਾ, ਤੇ ਬਾਜੂ ਦੇ ਅੱਗੇ ਕੱਪੜਾ ਘੱਟ ਹੋਵੇ ਤੇ ਇਸ ਤਰ੍ਹਾਂ ਆਪਾਂ ਲੋਨ ਅਟੈਚ ਕਰ ਸਕਦੇ ਹਾਂ। ਪਹਿਲਾਂ ਇਹਦੇ ਨਾਲ ਅਟੈਚ ਕਰਾਂਗੇ ਮਸ਼ੀਨ ਨਾਲ, ਉਸ ਤੋਂ ਬਾਅਦ ਰਿਵਰਸੀਬਲ ਟੇਪ ਪ੍ਰੈਸ ਦੇ ਨਾਲ। ਇਸ ਤਰ੍ਹਾਂ ਬਿਲਕੁਲ ਹੁਣ ਸਫਾਈ ਹੁੰਦੀ ਪੂਰਾ ਪ੍ਰੋਪਰ ਐ ਲੱਗਣਾ ਵੀ ਜਿਵੇਂ ਸਿੰਪਲ ਬਾਜੂ। ਇਸ ਤਰ੍ਹਾਂ ਤੁਸੀਂ ਵੀ ਜੇ ਲਾਉਣ ਵਾਲੇ ਸੂਟ ਸੀਨੇ ਹੋਣ ਤਾਂ ਇਸ ਤਰ੍ਹਾਂ ਰਿਵਰਸੀਬਲ ਟੇਪ ਦੇ ਨਾਲ ਲੋਨ ਅਟੈਚ ਕਰ ਸਕਦੇ ਹੋ।